ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Parminder jeet singh ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈ ਪਰਮਾਤਮਾ ਆਕਾਲ ਹੈ। ਸੋ ਦੋਸਤੋ, ਅੱਜ ਦਾ ਜੋ ਇਹ ਵਿਸ਼ਾ ਅਸੀਂ ਕਿਉਂ ਲੈ ਕੇ ਆਏ ਹਾਂ, ਇਸ ਦੀ ਵਜ੍ਹਾ ਅੱਜ ਅਸੀਂ ਤੁਹਾਨੂੰ ਇਸ ਵਿਸ਼ੇ ਦੇ ਲਈ ਸਮਝਾਵਾਂਗੇ। ਅਕਾਲ, ਅਕਾਲ ਜਾਂ ਮਹਾਕਾਲ, ਇਸ ਦਾ ਮਤਲਬ ਇੱਕੋ ਹੀ ਹੈ। ਅਕਾਲ ਤੋਂ ਭਾਵ ਹੈ ਸਮੇਂ ਤੋਂ ਰਹਿਤ, ਮਹਾਕਾਲ ਤੋਂ ਭਾਵ ਵੀ ਹੈ ਉਹ ਸਮੇਂ ਤੋਂ ਪਰਾਂ, ਸਮੇਂ ਤੋਂ ਰਹਿਤ ਜਾਂ ਸਮੇਂ ਤੋਂ ਪਰਾਂ, ਜਿਸ ਉੱਤੇ ਸਮਾਂ ਅਸਰ ਨਹੀਂ ਕਰਦਾ, ਨਾ ਉਹ ਜੰਮਦਾ ਹੈ ਨਾ ਉਹ ਮਰਦਾ ਹੈ। ਅਕਾਲ ਹੈ, ਪਰਮਾਤਮਾ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੋ ਇਹ ਜੋ ਵਿਸ਼ਾ ਹੈ, ਇਹ ਵਿਸ਼ਾ ਤੁਹਾਡੇ ਧਿਆਨ ਦੇ ਨਾਲ ਸੰਬੰਧਿਤ, ਅਰਦਾਸਾਂ ਦੇ ਨਾਲ ਸੰਬੰਧਿਤ, ਤੁਹਾਡੀ ਚੇਤਨਾ ਦੇ ਵਿੱਚ ਉੱਠਣ ਵਾਲੇ ਸਵਾਲਾਂ ਦੇ ਨਾਲ ਸੰਬੰਧਿਤ ਹੈ ਕਿ ਅਸੀਂ ਧਿਆਨ ਕਿਵੇਂ ਕਰੀਏ, ਉਸ ਪਰਮਪਿਤਾ ਪਰਮੇਸ਼ਵਰ ਨੂੰ ਕਦੋਂ ਯਾਦ ਕਰੀਏ। ਸੋ ਪਰਮਾਤਮਾ ਅਕਾਲ ਹੈ, ਸਮੇਂ ਤੋਂ ਰਹਿਤ ਹੈ, ਸਮੇਂ ਤੋਂ ਪਰਾਂ ਹੈ। ਪਰਮਾਤਮਾ ਦਾ ਨਾ ਦਿਨ ਹੈ ਤੇ ਨਾ ਰਾਤ ਹੈ, ਨਾ ਦੁਪਹਿਰ ਹੈ, ਨਾ ਸ਼ਾਮ ਹੈ। ਸੋ ਪਰਮਾਤਮਾ ਹਰ ਵਕਤ ਹੈ, ਹਰ ਵਕਤ ਹਰ ਘੜੀ ਦੇ ਵਿੱਚ ਵਿਚਰਦਾ ਪਰਮਾਤਮਾ ਹੈ। ਉਹ ਸਮੇਂ ਦਾ ਨਹੀਂ ਬੱਝਿਆ, ਉਹ ਸਮੇਂ ਤੋਂ ਪਰਾਂ ਹੈ। ਸੋ ਇਹ ਵਿਸ਼ਾ ਲੈ ਕੇ ਆਉਣ ਦਾ ਮੁੱਖ ਕਾਰਨ ਇਹ ਕਿ ਬਹੁਤ ਸਾਰੀਆਂ ਰੂਹਾਂ ਧਿਆਨ ਸਿਮਰਨ ਕਰਦੀਆਂ ਹਨ, ਪਾਠ ਪੂਜਾ ਕਰਦੀਆਂ ਹਨ। ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਸ਼ੰਕਾ ਰਹਿੰਦੀ ਹੈ ਕਿ ਜੇਕਰ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਾਂਗੇ ਤਾਂ ਪਰਮਾਤਮਾ ਸਾਡੇ ਨਾਲ ਰੁੱਸ ਜਾਵੇਗਾ, ਗੁੱਸੇ ਹੋ ਜਾਵੇਗਾ, ਸਾਨੂੰ ਸਜ਼ਾ ਦੇਵੇਗਾ। ਇਹ ਇੱਕ ਭਰਮ ਹੈ, ਝੂਠ ਹੈ ਜੋ ਫੈਲਾਇਆ ਗਿਆ ਹੈ। ਪਰਮਾਤਮਾ ਕਦੇ ਵੀ ਤੁਹਾਡੇ ਨਾਲ ਗੁੱਸੇ ਨਹੀਂ ਹੁੰਦਾ, ਪਰਮਾਤਮਾ ਤਾਂ ਦਇਆ ਸਰੂਪ ਹੈ। ਜੇਕਰ ਪਰਮਾਤਮਾ ਅਕਾਲ ਹੈ, ਜੇਕਰ ਪਰਮਾਤਮਾ ਅਕਾਲ ਹੈ ਤਾਂ ਉਹ ਸਮੇਂ ਤੋਂ ਪਰਾਂ ਹੈ, ਉਸ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਹੈ। ਫਿਰ ਚਾਹੇ ਤੁਸੀਂ ਸਿਮਰਨ, ਪਾਠ, ਧਿਆਨ ਅੰਮ੍ਰਿਤ ਵੇਲੇ ਉੱਠ ਕੇ ਕਰ ਲਵੋ, ਸਵੇਰ ਵੇਲੇ ਉੱਠ ਕੇ ਕਰ ਲਵੋ, ਦੁਪਹਿਰ ਵੇਲੇ ਕਰ ਲਵੋ, ਸ਼ਾਮ ਵੇਲੇ ਕਰ ਲਵੋ, ਰਾਤ ਨੂੰ ਕਰ ਲਵੋ, ਅੱਧੀ ਰਾਤ ਨੂੰ ਕਰ ਲਵੋ, ਉਹ ਮੰਨਿਆ ਹੀ ਜਾਵੇਗਾ, ਉਹ ਪ੍ਰਮਾਣਿਤ ਹੀ ਹੋਵੇਗਾ। ਸੋ ਪਰਮਾਤਮਾ ਦਾ ਜੋ ਵਜੂਦ ਹੈ ਉਹ ਕਿਸੇ ਕਰਮਕਾਂਡ ਦੇ ਵਿੱਚ ਨਹੀਂ ਬੱਝਿਆ ਹੋਇਆ, ਕਿਸੇ ਸਮੇਂ ਦੇ ਵਿੱਚ ਨਹੀਂ ਬੱਝਿਆ ਹੋਇਆ, ਕਿਸੇ ਧਰਮ, ਕਿਸੇ ਕਾਲ ਦੇ ਵਿੱਚ ਨਹੀਂ ਬੱਝਿਆ ਹੋਇਆ, ਕਿਉਂਕਿ ਪਰਮਾਤਮਾ ਪਰਮਾਤਮਾ ਹੈ, ਉਸ ਦੀ ਅਦੁੱਤੀ ਇੱਕ ਛਾਪ ਹੈ। ਜਿਸ ਮਨ ਦੇ ਵਿੱਚ, ਜਿਸ ਚੇਤਨਾ ਦੇ ਵਿੱਚ ਉਸ ਅਕਾਲ ਦਾ ਸਰੂਪ ਬਿਰਾਜਮਾਨ ਹੈ। ਕਹਿਣ ਤੋਂ ਭਾਵ ਜਿਹੜੀਆਂ ਰੂਹਾਂ ਕਰਮ ਕਾਂਡ ਤੋਂ ਮੁਕਤ ਹਨ, ਜਿਹੜੀਆਂ ਰੂਹਾਂ ਸਵੇਰ ਸ਼ਾਮ ਤੋਂ ਮੁਕਤ ਹਨ, ਜਿਹੜੀਆਂ ਰੂਹਾਂ ਹਰ ਉਹ ਘੜੀ ਤੋਂ ਮੁਕਤ ਹਨ ਜਿਸ ਵਿੱਚ ਇਨਸਾਨ ਜਾਂ ਇਨਸਾਨੀ ਰੂਹਾਂ, ਇਨਸਾਨੀ ਮਨ ਬੱਝਦੇ ਹਨ, ਉਹ ਰੂਹਾਂ ਇਸ ਚੀਜ਼ ਤੋਂ ਮੁਕਤ ਹਨ ਤਾਂ ਉਹ ਅਕਾਲ ਸਰੂਪ ਹਨ। ਉਸ ਸਮੇਂ ਤੋਂ ਮੁਕਤ ਹੋਣ ਦੇ ਲਈ ਸਾਨੂੰ ਆਪਣੇ ਅੰਦਰ ਝਾਤ ਮਾਰਨੀ ਪੈਣੀ ਹੈ। ਸਾਨੂੰ ਉਹ ਕਰਮ ਕਾਂਡ ਸਭ ਤਿਆਗਣੇ ਪੈਣੇ ਹਨ ਜੋ ਹੁਣ ਤੱਕ ਅਸੀਂ ਕਰਦੇ ਆਏ ਹਾਂ। ਉਸ ਦਾ ਮੁੱਖ ਕਾਰਨ ਇਹ ਹੈ ਕਿ ਜੇਕਰ ਅਸੀਂ ਸਿਮਰਨ ਕਰਦੇ ਹਾਂ, ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ੰਕਾ ਰਹਿੰਦੀ ਹੈ ਕਿ ਅਸੀਂ ਗਲਤ ਸਮੇਂ ਤੇ ਕਰ ਰਹੇ ਹਾਂ, ਪਤਾ ਨਹੀਂ ਪਰਮਾਤਮਾ ਮੰਨੂ ਕਿ ਨਾ ਮੰਨੂ, ਪਤਾ ਨਹੀਂ ਪਰਮਾਤਮਾ ਖੁਸ਼ ਹੋਊ ਕਿ ਨਾ ਹੋਊ, ਪਤਾ ਨਹੀਂ ਪਰਮਾਤਮਾ ਕੋਈ ਸਾਡੇ ਤੇ ਗਿਲਾ ਨਾ ਕਰੇ, ਕੋਈ ਸ਼ਿਕਵਾ ਨਾ ਕਰੇ, ਕੋਈ ਸਜ਼ਾ ਨਾ ਦੇ ਦੇਵੇ ਸਾਨੂੰ। ਸੋ ਪਰਮਾਤਮਾ ਨੂੰ ਤੁਹਾਡੇ ਚੰਗੇ ਮਾੜੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰਮਾਤਮਾ ਤਾਂ ਇੱਕ ਅਲੱਗ ਹੀ ਆਪਣੇ ਅੰਦਰ ਸਮਾਇਆ ਹੋਇਆ ਹੈ, ਆਪਣੇ ਆਪ ਵਿੱਚ ਬਿਰਾਜਿਆ ਹੋਇਆ ਹੈ। ਤੁਸੀਂ ਚੰਗੇ ਹੋ, ਤੁਸੀਂ ਮਾੜੇ ਹੋ, ਤੁਸੀਂ ਪੁੰਨੀ ਹੋ, ਤੁਸੀਂ ਪਾਪੀ ਹੋ, ਇਸ ਨਾਲ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ। ਉਸ ਦੇ ਲਈ ਤੁਸੀਂ ਤੁਸੀਂ ਹੋ, ਉਹ ਤੁਹਾਡੇ ਵਿੱਚ ਹੈ ਤੇ ਤੁਸੀਂ ਉਸ ਵਿੱਚ ਹੋ। ਜਿਸ ਦਿਨ ਅਸੀਂ ਇਸ ਸਫ਼ਰ ਤੇ ਨਿਕਲ ਜਾਂਦੇ ਹਾਂ, ਜਿਸ ਦਿਨ ਤੋਂ ਅਸੀਂ ਉਸ ਪਰਮਾਤਮਾ ਦੇ ਬਾਰੇ ਆਪਣੀ ਸੋਚ ਨੂੰ ਨਿਰਧਾਰਤ ਕਰਦੇ ਹਾਂ ਕਿ ਪਰਮਾਤਮਾ ਕੋਈ ਸ਼ਕਤੀ ਹੈ, ਕੋਈ ਰੂਪ ਹੈ, ਉਸੇ ਦਿਨ ਤੋਂ ਅਸੀਂ ਪਰਮਾਤਮਾ ਦੇ ਵਿੱਚ ਜਾ ਵਸਦੇ ਹਾਂ, ਉਸੇ ਦਿਨ ਪਰਮਾਤਮਾ ਸਾਡੇ ਵਿੱਚ ਆ ਵਸਦਾ ਹੈ। ਅਸੀਂ ਇਹ ਕਹਿ ਦਿੰਦੇ ਹਾਂ ਕਿ ਅਸੀਂ ਔਗਣ ਹਾਰੇ ਹਾਂ। ਜਿਸ ਦਿਨ ਅਸੀਂ ਪਰਮਾਤਮਾ ਦੇ ਬਾਰੇ ਸਮਝਣਾ ਸ਼ੁਰੂ ਕਰਦੇ ਹਾਂ, ਜਿਸ ਦਿਨ ਅਸੀਂ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਸੇ ਦਿਨ ਤੋਂ ਹੀ ਸਾਡੇ ਔਗਣ ਖਤਮ ਹੋ ਜਾਂਦੇ ਹਨ। ਇਹ ਨਹੀਂ ਕਿ ਜੇਕਰ ਤੁਸੀਂ ਬਹੁਤ ਮਾੜੇ ਕਰਮ ਕੀਤੇ ਹਨ, ਬਹੁਤ ਮਾੜਾ ਕੀਤਾ ਹੈ, ਉਹ ਹੌਲੀ ਹੌਲੀ ਤੁਹਾਡੇ ਕਰਮ ਬਦਲਣਗੇ। ਨਹੀਂ, ਜਿਸ ਦਿਨ ਤੋਂ ਤੁਸੀਂ ਪਰਮਾਤਮਾ ਨੂੰ ਅਪਣਾ ਲਿਆ ਤੇ ਉਸੇ ਦਿਨ ਤੋਂ ਪਰਮਾਤਮਾ ਨੇ ਤੁਹਾਨੂੰ ਅਪਣਾ ਲਿਆ, ਉਸੇ ਦਿਨ ਤੋਂ ਤੁਹਾਡੇ ਕਰਮ ਖਤਮ ਹੋਣੇ ਸ਼ੁਰੂ ਹੋ ਜਾਣਗੇ, ਉਸੇ ਦਿਨ ਤੋਂ ਤੁਹਾਡੀਆਂ ਮਾੜੀਆਂ ਆਦਤਾਂ ਖਤਮ ਹੋ ਜਾਣਗੀਆਂ, ਉਸੇ ਦਿਨ ਤੋਂ ਤੁਸੀਂ ਸ਼ੁੱਧ ਤੇ ਪਵਿੱਤਰ ਹੋ ਜਾਓਗੇ। ਕਿਉਂਕਿ ਪਰਮਾਤਮਾ ਕਦੇ ਵੀ ਕਿਸੇ ਨੂੰ ਸਜ਼ਾ ਨਹੀਂ ਦਿੰਦਾ। ਸਜ਼ਾ ਇੱਕ ਕਾਨੂੰਨ ਦੇ ਮੁਤਾਬਕ, ਜਿਸ ਨੂੰ ਅਸੀਂ ਕਰਮਾਂ ਦਾ ਕਾਨੂੰਨ ਕਹਿੰਦੇ ਹਾਂ, ਜਿਸ ਨੂੰ ਅਸੀਂ ਬ੍ਰਹਿਮੰਡ ਦਾ ਕਾਨੂੰਨ ਕਹਿੰਦੇ ਹਾਂ, ਉਸ ਦੇ ਤਹਿਤ ਮਿਲਦੀ ਹੈ। ਜੇਕਰ ਅਸੀਂ ਚੰਗਾ ਕਰਮ ਕਰਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਉਸ ਹਿਸਾਬ ਨਾਲ ਚੰਗੇ ਸੁੱਖ ਆਉਂਦੇ ਹਨ, ਖੁਸ਼ੀਆਂ ਆਉਂਦੀਆਂ ਹਨ। ਉਸ ਹਿਸਾਬ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਮਾੜੇ ਸਮੇਂ ਦੀ ਸਾਡੇ ਮਨ ਦੇ ਉੱਤੇ, ਸਾਡੇ ਜੀਵਨ ਦੇ ਉੱਤੇ ਛਾਪ ਪੈਂਦੀ ਹੈ। ਜੇਕਰ ਅਸੀਂ ਮਾੜਾ ਕਰਮ ਕਰਦੇ ਹਾਂ ਤਾਂ ਇਹ ਨਾ ਕਦੇ ਵੀ ਭੁੱਲਣਾ ਕਿ ਮਾੜੇ ਕਰਮ ਕੀਤੇ ਆ, ਸਾਨੂੰ ਕੋਈ ਸਜ਼ਾ ਨਹੀਂ ਮਿਲਣੀ। ਕਰਮਾਂ ਦਾ ਹਿਸਾਬ ਬ੍ਰਹਿਮੰਡ ਦੇ ਕਾਨੂੰਨ ਦੇ ਮੁਤਾਬਕ ਤੁਹਾਡਾ ਹੋਵੇਗਾ ਹੀ ਹੋਵੇਗਾ। ਜੇਕਰ ਤੁਸੀਂ ਚੰਗਾ ਕੀਤਾ ਹੈ, ਚੰਗੇ ਦਾ ਚੰਗੇ ਨਾਲ ਹੋਵੇਗਾ ਤੇ ਮਾੜੇ ਦਾ ਮਾੜੇ ਨਾਲ ਹੋਵੇਗਾ। ਸੋ ਕਦੇ ਵੀ ਆਪਣੇ ਆਪ ਨੂੰ ਉਸ ਪਰਮਪਿਤਾ ਪਰਮੇਸ਼ਵਰ ਤੋਂ ਅਲੱਗ ਨਹੀਂ ਸਮਝਣਾ। ਕਦੇ ਵੀ ਸਿਮਰਨ ਕਰਦਿਆਂ ਹੋਇਆਂ ਮਨ ਦੇ ਵਿੱਚ ਇਹ ਸ਼ੰਕਾ ਨਹੀਂ ਕਰਨੀ ਕਿ ਮੈਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਿਆ, ਮੈਂ ਲੇਟ ਹੋ ਗਿਆ, ਮੈਂ ਪਾਠ ਨਹੀਂ ਕੀਤਾ, ਮੈਂ ਪੂਜਾ ਨਹੀਂ ਕੀਤੀ। ਜੇ ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਖਿਆਲ ਦੇ ਵਿੱਚ ਦਇਆ ਭਾਵ ਹੈ, ਉਸ ਪਰਮਾਤਮਾ ਮਿਲਣ ਦੀ ਆਸ, ਇੱਕ ਤੜਫ ਹੈ, ਤਾਂ ਤੁਸੀਂ ਪਰਮਾਤਮਾ ਦੇ ਸਨਮੁਖ ਹੀ ਹੋ। ਚਾਹੇ ਤੁਸੀਂ ਪਰਮਾਤਮਾ ਦੇ ਪਾਉਣ ਦੇ ਲਈ ਉਸ ਲਈ ਧਿਆਨ 'ਚ ਬਹਿੰਦੇ ਹੋ ਜਾਂ ਨਹੀਂ ਬਹਿੰਦੇ ਹੋ। ਜੇਕਰ ਤੁਹਾਡੇ ਖਿਆਲ ਦੇ ਵਿੱਚ ਹਰ ਵਕਤ ਉਹ ਸ਼ਕਤੀ ਦਾ ਖਿਆਲ ਰਹਿੰਦਾ ਹੈ, ਇਸ ਤੋਂ ਭਾਵ ਇਹ ਹੋਵੇਗਾ ਤੁਸੀਂ ਹਰ ਵਕਤ ਧਿਆਨ ਦੇ ਵਿੱਚ ਹੋ, ਸਿਮਰਨ ਦੇ ਵਿੱਚ ਹੋ। ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਸ ਬਾਰੇ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜੇਕਰ ਤੁਹਾਡਾ ਹਿਰਦਾ, ਤੁਹਾਡਾ ਖਿਆਲ ਉਸ ਪਿਤਾ ਪਰਮੇਸ਼ਵਰ ਦੇ ਨਾਲ ਜੁੜਿਆ ਹੋਇਆ ਹੈ ਤਾਂ ਤੁਹਾਡੇ ਲਈ ਇਹੀ ਭਗਤੀ ਹੈ, ਇਹੀ ਸਿਮਰਨ ਹੈ। ਤੁਸੀਂ ਸਿਮਰਨ, ਪਾਠ, ਪੂਜਾ ਜੇਕਰ ਨਹੀਂ ਕਰ ਸਕਦੇ, ਕਰਮ ਕਰਦੇ ਹੋ, ਆਪਣਾ ਆਪਣਾ ਕੰਮ ਕਰਦੇ ਹੋ, ਆਪਣਾ ਕਾਰੋਬਾਰ ਕਰਦੇ ਹੋ, ਤੁਹਾਡੇ ਖਿਆਲ ਦੇ ਵਿੱਚ, ਤੁਹਾਡੇ ਹਿਰਦੇ ਵਿੱਚ ਉਹ ਪਰਮਪਿਤਾ ਪਰਮੇਸ਼ਵਰ ਦੀ ਯਾਦ ਰਹਿੰਦੀ ਹੈ ਤੇ ਤੁਹਾਡੇ ਲਈ ਉਹੀ ਭਗਤੀ ਹੈ। ਜੇਕਰ ਤੁਸੀਂ ਆਪਣੇ ਕੰਮ ਦੇ ਸੰਬੰਧੀ, ਆਪਣੀ ਕਿਰਤ ਦੇ ਸੰਬੰਧੀ ਇਮਾਨਦਾਰ ਹੋ, ਸੱਚੇ ਹੋ, ਸੁੱਚੇ ਹੋ, ਇਸ ਸਮਾਜ ਦੇ ਸੰਬੰਧੀ ਸੱਚੇ ਹੋ, ਸੁੱਚੇ ਹੋ, ਕੋਈ ਮਾੜਾ ਕਿਸੇ ਦਾ ਕਰਮ ਤੁਸੀਂ ਨਹੀਂ ਕਰਦੇ, ਤਾਂ ਪਰਮਾਤਮਾ ਤੁਹਾਡੇ ਵਿੱਚ ਆਪ ਵਾਸ ਕਰ ਰਿਹਾ ਹੈ, ਪਰਮਾਤਮਾ ਤੁਹਾਨੂੰ ਆਪ ਮਾਰਗ ਵਿਖਾ ਰਿਹਾ ਹੈ। ਸੋ ਕਦੇ ਵੀ ਇਸ ਸ਼ੰਕੇ ਦੇ ਵਿੱਚ ਨਾ ਰਹਿਣਾ ਵੀ ਤੁਹਾਡੇ ਤੋਂ ਉੱਠਿਆ ਨਹੀਂ ਗਿਆ ਤੇ ਤੁਸੀਂ ਪਾਪੀ ਹੋ ਗਏ, ਤੁਹਾਡੇ ਤੋਂ ਪਾਠ ਨਹੀਂ ਹੋਇਆ ਤੁਸੀਂ ਪਾਪੀ ਹੋ ਗਏ। ਤੁਸੀਂ ਪਾਪੀ ਕਦੇ ਵੀ ਨਹੀਂ ਹੁੰਦੇ ਜਦੋਂ ਤੱਕ ਤੁਸੀਂ ਆਪਣਾ ਕਰਮ ਮਾੜਾ ਨਹੀਂ ਕਰਦੇ। ਪਾਪ ਦੀ ਅਗਰ ਤੁਸੀਂ ਡੈਫੀਨੇਸ਼ਨ ਚਾਹੁੰਦੇ ਹੋ ਤਾਂ ਪਾਪ ਦੀ ਡੈਫੀਨੇਸ਼ਨ ਹਿਰਦੇ ਦੇ ਨਾਲ ਜੁੜੀ ਹੋਈ ਹੈ। ਤੁਸੀਂ ਕਿਸੇ ਦਾ ਹੱਕ ਮਾਰਿਆ ਹੈ, ਤੁਸੀਂ ਕਿਸੇ ਨੂੰ ਦੁੱਖ ਦਿੱਤਾ ਹੈ, ਤੁਸੀਂ ਕਿਸੇ ਨੂੰ ਬਿਨਾਂ ਵਜ੍ਹਾ ਤੜਫਾਇਆ ਹੈ, ਤੁਸੀਂ ਕਿਸੇ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ, ਇਹ ਪਾਪ ਦੇ ਵਿੱਚ ਆਉਂਦਾ ਹੈ। ਤੁਹਾਡੀ ਆਪਣੀ ਕਿਰਤ, ਆਪਣੀ ਮਿਹਨਤ, ਤੁਹਾਡਾ ਆਪਣਾ ਪੈਸਾ ਇਹ ਕਦੇ ਵੀ ਪਾਪ ਵਿੱਚ ਨਹੀਂ ਆਵੇਗਾ, ਕਿਉਂਕਿ ਤੁਹਾਡੀ ਇਸ ਦੇ ਨਾਲ ਮਿਹਨਤ ਜੁੜੀ ਹੋਈ ਹੈ, ਤੁਹਾਡਾ ਕਰਮ, ਚੰਗਾ ਕਰਮ ਜੁੜਿਆ ਹੋਇਆ ਹੈ, ਤੁਸੀਂ ਕਿਸੇ ਦਾ ਹੱਕ ਨਹੀਂ ਮਾਰਿਆ। ਸੋ ਪਰਮੇਸ਼ਵਰ ਉਹ ਸਮੇਂ ਦੇ ਨਾਲ ਨਹੀਂ ਬੱਝਿਆ, ਉਹ ਅਕਾਲ ਹੈ, ਅਕਾਲ ਹੀ ਅਕਾਲ ਹੈ। ਸੋ ਪਰਮਾਤਮਾ ਸਦਾ ਹੀ ਉੱਚਾ ਸੁੱਚਾ ਹੈ। ਉਸ ਦੇ ਬਾਰੇ ਜਾਣਨਾ ਸਮਝਣਾ ਹੈ ਤਾਂ ਪਹਿਲਾਂ ਖੁਦ ਬਾਰੇ ਜਾਣੋ, ਖੁਦ ਨੂੰ ਸਮਝੋ ਤੁਸੀਂ ਕਿਉਂ ਹੋ, ਕਿਸ ਵਜ੍ਹਾ ਕਰਕੇ ਤੁਹਾਡਾ ਜਨਮ ਹੋਇਆ ਹੈ। ਪਰਮਾਤਮਾ ਨੂੰ ਜਾਣਨ ਦਾ ਇੱਕੋ ਇੱਕ ਤਰੀਕਾ ਹੈ, ਆਪਣੇ ਆਪ ਨਾਲ ਬੈਠ ਜਾਓ, ਆਪਣੇ ਆਪ ਨੂੰ ਸਮਝ ਲਵੋ, ਆਪਣੇ ਅੰਦਰ ਦੀ ਭਾਸ਼ਾ ਨੂੰ ਸਮਝ ਲਵੋ, ਆਪਣੇ ਅੰਦਰ ਦੇ ਹਾਲਾਤਾਂ ਨੂੰ ਸਮਝ ਲਵੋ। ਜਿਸ ਦਿਨ ਤੁਸੀਂ ਆਪਣੇ ਅੰਦਰ ਦੇ ਹਾਲਾਤਾਂ ਨੂੰ ਸਮਝਣ ਦੇ ਕਾਬਿਲ ਹੋ ਗਏ, ਉਸੇ ਦਿਨ ਹੀ ਤੁਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਜਿਸ ਦਿਨ ਤੁਹਾਡੇ ਖਿਆਲ ਇਸ ਸੰਸਾਰ ਦੇ ਝਮੇਲਿਆਂ ਵਿੱਚੋਂ ਨਿਕਲ ਕੇ ਅੰਦਰ ਜੁੜ ਗਏ, ਤੁਹਾਡੇ ਹਿਰਦੇ ਦੇ ਨਾਲ ਜੁੜ ਗਏ, ਉਸੇ ਦਿਨ ਹੀ ਤੁਸੀਂ ਪਰਮਾਤਮਾ ਨੂੰ ਸਮਝ ਲਿਆ। ਕਿਉਂਕਿ ਪਰਮਾਤਮਾ ਅਕਾਲ ਹੈ, ਉਹ ਜੋਤ ਸਰੂਪ ਹੈ, ਉਸ ਦਾ ਕੋਈ ਰੂਪ ਨਹੀਂ ਹੈ, ਉਸ ਦੀ ਕੋਈ ਛਵੀ ਨਹੀਂ ਹੈ, ਉਸ ਦੀ ਕੋਈ ਛਾਪ ਨਹੀਂ ਹੈ, ਉਸ ਦਾ ਕੋਈ ਵੀ ਮੂਰਤੀ ਨਹੀਂ ਹੈ। ਉਹ ਕਿਸੇ ਵੀ ਸਰੂਪ ਦੇ ਵਿੱਚ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ, ਤੁਹਾਡੇ ਹਿਰਦੇ ਦੇ ਰਾਹੀਂ, ਤੁਹਾਡੇ ਖਿਆਲਾਂ ਦੇ ਰਾਹੀਂ, ਤੁਹਾਡੇ ਮਨ ਦੇ ਰਾਹੀਂ ਉਹ ਪ੍ਰਾਪਤ ਹੋਵੇਗਾ। ਕਦੇ ਵੀ ਇਹ ਝੰਜਟ ਦੇ ਵਿੱਚ ਨਾ ਪੈਣਾ ਕਿ ਮੈਂ ਕੁਝ ਕਰਾਂਗਾ ਤਾਂ ਪਰਮਾਤਮਾ ਮੈਨੂੰ ਮਿਲੇਗਾ। ਪਰਮਾਤਮਾ ਤੁਹਾਡੇ ਕਰਮ ਦੇ ਨਾਲ ਜੁੜਿਆ ਹੋਇਆ ਹੈ, ਪਰਮਾਤਮਾ ਤੁਹਾਡੀ ਚੇਤਨਾ ਦੇ ਨਾਲ ਜੁੜਿਆ ਹੋਇਆ ਹੈ। ਬਸ ਉਸ ਦੀ ਯਾਦ ਵਿੱਚ ਰਹਿਣਾ, ਉਸ ਦੇ ਗੁਣਗਾਨ ਕਰਨਾ, ਇਹੀ ਪਰਮਾਤਮਾ ਦਾ ਪਾਉਣ ਦਾ ਇੱਕ ਤਰੀਕਾ ਹੈ।
ਪਰਮਾਤਮਾ ਨਹੀਂ ਚਾਹੁੰਦਾ ਕਿ ਤੁਸੀਂ ਉਸ ਦੀ ਝੂਠੀ ਵਡਿਆਈ ਕਰੋ। ਪਰਮਾਤਮਾ ਨਹੀਂ ਚਾਹੁੰਦਾ ਤੁਸੀਂ ਉੱਚੀ ਉੱਚੀ ਰੌਲਾ ਪਾਵੋ। ਪਰਮਾਤਮਾ ਨਹੀਂ ਚਾਹੁੰਦਾ ਕਿ ਤੁਸੀਂ ਕੋਈ ਕਰਮ ਕਾਂਡ ਕਰੋ, ਕਿਸੇ ਤਰ੍ਹਾਂ ਦਾ ਆਪਣੇ ਮਨ ਨੂੰ, ਆਪਣੇ ਸਰੀਰ ਨੂੰ ਦੁੱਖ ਦੇਵੋ। ਪਰਮਾਤਮਾ ਨਹੀਂ ਕਹਿੰਦਾ ਕਿ ਤੁਸੀਂ ਕੋਈ ਚੜ੍ਹਾਵਾ ਚੜ੍ਹਾਓ। ਪਰਮਾਤਮਾ ਕਹਿੰਦਾ ਹੈ ਤੁਸੀਂ ਆਪਣੇ ਅੰਦਰ ਦੀ ਖੋਜ ਕਰੋ, ਆਪਣੇ ਅੰਦਰ ਝਾਤ ਮਾਰੋ। ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਆਪਣੇ ਕਰਮ ਕਰਦਿਆਂ, ਆਪਣੀ ਕਿਰਤ ਕਰਦਿਆਂ ਅੰਦਰ ਝਾਤ ਮਾਰ ਲਵੋ, ਮੈਂ ਤੁਹਾਨੂੰ ਉੱਥੇ ਮਿਲ ਜਾਵਾਂਗਾ। ਸੋ ਉਸ ਦੇ ਲਈ ਕੋਈ ਸ਼ਰਤ ਨਹੀਂ, ਕੋਈ ਵੀ ਉਸ ਦੇ ਲਈ ਕੋਈ ਕਰਮ ਨਹੀਂ, ਕੋਈ ਕਾਂਡ ਨਹੀਂ। ਪਰਮਾਤਮਾ ਹਰ ਤਰ੍ਹਾਂ ਦੇ ਥਿੱਤੀ ਵਾਰਾ ਕਰਮ ਕਾਂਡਾਂ ਤੋਂ ਮੁਕਤ ਹੈ, ਹਰ ਤਰ੍ਹਾਂ ਦੇ ਚੋਚਲਿਆਂ ਤੋਂ ਮੁਕਤ ਹੈ, ਹਰ ਤਰ੍ਹਾਂ ਦੇ ਪਖੰਡਾਂ ਤੋਂ ਮੁਕਤ ਹੈ, ਕਿਉਂਕਿ ਪਰਮਾਤਮਾ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਨੱਚ ਰਹੇ ਹੋ, ਤੁਸੀਂ ਹੱਸ ਰਹੇ ਹੋ, ਤੁਸੀਂ ਖਰੀਦ ਰਹੇ ਹੋ, ਤੁਸੀਂ ਵੇਚ ਰਹੇ ਹੋ, ਤੁਸੀਂ ਦਾਨ ਦੇ ਰਹੇ ਹੋ, ਤੁਸੀਂ ਮੰਦਰ ਜਾ ਰਹੇ ਹੋ, ਤੁਸੀਂ ਗੁਰਦੁਆਰੇ ਜਾ ਰਹੇ ਹੋ, ਕਿਤੇ ਜਾ ਰਹੇ ਹੋ। ਪਰਮਾਤਮਾ ਦਾ ਕਹਿੰਦਾ ਹਿਰਦਾ ਸਾਫ਼ ਰੱਖੋ, ਹਿਰਦੇ ਦੇ ਵਿੱਚ ਹੀ ਤੁਹਾਨੂੰ ਮੈਂ ਮਿਲਾਂਗਾ। ਇਸ ਸੰਸਾਰ ਦੇ ਹਰ ਇੱਕ ਜੀਵ ਦੇ ਪ੍ਰਤੀ ਪਿਆਰ, ਦਇਆ ਭਾਵ ਰੱਖੋ, ਕੁਦਰਤ ਨੂੰ ਹਰਿਆ ਭਰਿਆ ਰੱਖੋ, ਇਸ ਧਰਤੀ ਦਾ, ਇਸ ਪ੍ਰਕਿਰਤੀ ਦਾ, ਇਸ ਬ੍ਰਹਿਮੰਡ ਦਾ ਖਿਆਲ ਰੱਖੋ ਤੇ ਮੈਂ ਤੁਹਾਡਾ ਖਿਆਲ ਰੱਖਾਂਗਾ। ਇਹੀ ਪਰਮਾਤਮਾ ਦਾ ਅਸਲ ਰੂਪ ਹੈ। ਪਰਮਾਤਮਾ ਅਕਾਲ ਹੈ, ਪਰਮਾਤਮਾ ਅਕਾਲ ਤੋਂ ਪਰਾਂ ਹੈ, ਪਰਮਾਤਮਾ ਸਮੇਂ ਤੋਂ ਪਰਾਂ ਹੈ। ਪਰਮਾਤਮਾ ਕਦੇ ਵੀ ਸਮੇਂ ਵਿੱਚ ਬੱਝਦਾ ਨਹੀਂ। ਐਵੇਂ ਕਰਮ ਕਾਂਡਾਂ ਦੇ ਵਿੱਚ ਨਾ ਉਲਝੋ, ਥਾਂ ਥਾਂ ਮੱਥੇ ਨਾ ਰਗੜੋ, ਆਪਣੇ ਮਨ ਨੂੰ ਸਮਝਾ ਕੇ ਰੱਖੋ, ਆਪਣੀ ਚੇਤਨਾ ਦੇ ਵਿੱਚ ਉਸ ਪਿਤਾ ਪਰਮੇਸ਼ਵਰ ਦੀ ਯਾਦ ਨੂੰ ਸਮੋ ਕੇ ਰੱਖੋ, ਪਿਆਰ ਦੇ ਵਿੱਚ ਰਹੋ, ਸਭ ਨੂੰ ਪਿਆਰ ਦਿਓ, ਪਿਆਰ ਲਵੋ, ਹਰ ਇੱਕ ਜੀਵ ਦੇ ਪ੍ਰਤੀ ਦਇਆ ਭਾਵ ਰੱਖੋ। ਇਹੀ ਪਰਮਾਤਮਾ ਸਰੂਪ ਹੈ, ਇਹੀ ਪਰਮਾਤਮਾ ਦੀ ਮਿਲਣੀ ਹੈ। ਸੋ ਮੈਨੂੰ ਆਸ ਹੈ ਅੱਜ ਦਾ ਇਹ ਵਿਸ਼ਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਸਾਡੇ ਨਾਲ ਬਣੇ ਰਹੋ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਧੰਨਵਾਦ।